ਹੁਣ ਬੋਲੋ।
ਮੈਂ ਪਾਸਟਰ ਗੁਰਜੀਤ ਹਾਂ।
ਹਾਂਜੀ, ਕੀ ਹੋਇਆ ਬਸ ਇਹ ਤੁਹਾਡੇ ਨਾਲ?
ਮੇਰੇ ਉੱਤੇ ਕੁਛ ਨਿਹੰਗਾਂ ਦੁਆਰਾ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ ਔਰ ਮੈਂ ਆਪਣੇ ਤਲਵਾਰਾਂ ਉਹ ਸਿਰ ਤੇ ਮਾਰਨਾ ਚਾਹੁੰਦੇ ਸੀ, ਮੈਂ ਆਪਣੇ ਹੱਥਾਂ ਨਾਲ ਆਪਣਾ ਬਚਾਅ ਕੀਤਾ।
ਕੀ ਕਾਰਨ ਕੀ ਸੀਗਾ?
ਕਾਰਨ ਇਹੀ ਹੈ ਕਿ ਅਸੀਂ ਮਸੀਹ ਦਾ ਪ੍ਰਚਾਰ ਕਰਦੇ ਹਾਂ।
ਜੀ।
ਹਾਂਜੀ।
ਪਹਿਲਾਂ ਵੀ ਕੋਈ ਗੱਲਬਾਤ ਹੋਈ ਸੀਗੀ ਅੱਜ ਤੋਂ ਪਹਿਲਾਂ?
ਨਹੀਂ, ਪਹਿਲਾਂ ਕੁਛ ਨਹੀਂ, ਕੋਈ ਗੱਲਬਾਤ ਨਹੀਂ, ਬਸ ਇਹੀ ਚੀਜ਼ ਦੇ ਕਰਕੇ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ।
ਕਿਹੜੀ ਜਗ੍ਹਾ ਤੇ ਤੁਹਾਡੇ ਤੇ ਹਮਲਾ ਕੀਤਾ ਗਿਆ?
ਇਹ ਸੁਭਾਸ਼ ਨਗਰ ਕਲੋਨੀ, ਮੰਦਰ ਵਾਲੇ ਪਲਾਟ।
ਕੀ ਕਰ ਰਹੇ ਸੀ ਉਸ ਜਗ੍ਹਾ ਤੇ?
ਮੈਂ ਉੱਥੇ ਚਰਚ ਦਾ ਸੇਵਾ ਕਰਦਾ, ਚਰਚ।
ਉਸ ਜਗ੍ਹਾ ਤੁਸੀਂ ਚਰਚ ਲਗਾਉਂਦੇ ਸੀ?
ਹਾਂਜੀ, ਹਾਂਜੀ।
ਔਰ ਕਿੰਨੇ ਲੋਕ ਸਨ ਉਹ ਜਿਹੜੇ ਆਏ ਸੀ?
ਪੰਜ ਛੇ ਨਿਹੰਗ ਸਨ।
ਤੇ ਕੀ ਨਾਮ ਜੇ ਪਤਾ ਜੇ ਕੁਛ?
ਅਵਤਾਰ ਸਿੰਘ ਅਤੇ ਉਹਦੇ ਮੁੰਡੇ ਆ, ਇੱਕ ਘੁੱਦਾ ਉਹਦਾ ਮੁੰਡਾ ਵਾ, ਉਹ ਬਾਕੀ ਅਵਤਾਰ ਸਿੰਘ ਦੇ ਤਿੰਨ ਚਾਰ ਮੁੰਡੇ ਆ।
ਕੀ ਕਹਿਣਾ ਚਾਹੁੰਦੇ ਜੀ, ਕੀ ਕਾਰਵਾਈ ਦੀ ਮੰਗ ਕਰਦੇ?
ਇਹੀ ਹੈ ਕਿ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਤਿੰਦਰ ਮਸੀਹ ਗੌਰਵ ਆ, ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਆਲ ਇੰਡੀਆ ਦਾ ਪ੍ਰੈਜ਼ੀਡੈਂਟ ਆ। ਅੱਜ ਅਸੀਂ ਇੱਥੇ ਸੀਪੀ ਸਾਹਿਬ ਨੂੰ ਮਿਲਣ ਲਈ ਆਏ ਆ। ਪਿਛਲੇ ਦਿਨਾਂ ਦੇ ਵਿੱਚ ਸਾਡੇ ਨਿਊ ਅੰਮ੍ਰਿਤਸਰ ਦੇ ਵਿੱਚ ਇੱਥੇ ਪਾਸਟਰ ਨੇ ਸਾਡੇ ਗੁਰਦੀਪ ਜੀ ਔਰ ਉਹਨਾਂ ਦੇ ਭਰਾ ਨੇ, ਉੱਥੇ ਸੇਵਕਾਈ ਕਰਦੇ ਨੇ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਸਾਡੇ ਪਾਸਟਰ ਸਾਹਿਬ ਦਾ ਹੱਥ ਕੱਟਿਆ ਗਿਆ ਔਰ ਉਹਨਾਂ ਦੇ ਜਿਹੜੇ ਬ੍ਰਦਰ ਸੀ ਉਹਨਾਂ ਦੇ ਵੀ ਕਾਫੀ ਗੰਭੀਰ ਚੋਟਾਂ ਜਿਹੜੀਆਂ ਆਈਆਂ ਵਾ। ਔਰ ਮੇਰੀ ਰਾਤ ਗੱਲ ਹੋਈ ਸੀ ਸੀਪੀ ਸਾਹਿਬ ਦੇ ਨਾਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈਗੀ ਆ, ਇਹ ਬੰਦਿਆਂ ਤੇ ਕੀਤੀ ਜਾਵੇਗੀ ਔਰ ਇਹਨਾਂ ਨੂੰ ਜਿਹੜੀ ਨੱਥ ਪੱਕੇ ਤੌਰ ਤੇ ਪਾਈ ਜਾਵੇਗੀ, ਕਿਉਂਕਿ ਦੇਖੋ ਬਾਣੀ ਦੇ ਵੀ ਵਿੱਚ ਲਿਖਿਆ, "ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ।" ਔਰ ਅਸੀਂ ਮਸੀਹ ਜਿਹੜੇ ਭਾਈਚਾਰਾ ਹੈਗਾ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਮਗਰ ਕੁਝ ਜਿਹੜੇ ਸ਼ਰਾਰਤੀ ਅਨਸਰ ਹੈਗੇ ਜਿਨ੍ਹਾਂ ਦੀ ਹਰ ਟਾਈਮ ਇਹ ਕੋਸ਼ਿਸ਼ ਰਹਿੰਦੀ ਆ ਵੀ ਕਿੱਦਾਂ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਈ ਜਾਵੇ, ਕਿੱਦਾਂ ਭਾਈਚਾਰਕ ਜਿਹੜੀ ਸਾਂਝ ਖਰਾਬ ਕੀਤੀ ਜਾਵੇ, ਅਸੀਂ ਉਹਨਾਂ ਦੀ ਜਿਹੜੀ ਇਹ ਮਨਸ਼ਾ ਹੈਗੀ ਪੂਰੀ ਨਹੀਂ ਹੋਣ ਦੇਵਾਂਗੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਿੱਖ ਸਾਡੇ ਵੱਡੇ ਭਰਾ ਨੇ ਔਰ ਜਿਹੜੇ ਇਹ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਜਿਨ੍ਹਾਂ ਨੇ ਹਮਲਾ ਕੀਤਾ, ਸਾਡੇ ਪਾਸਟਰ ਸਾਹਿਬ ਨੂੰ ਮਾਰਿਆ ਕੁੱਟਿਆ ਔਰ ਜਾਨੀ ਮਾਲੀ ਨੁਕਸਾਨ ਉਹਨਾਂ ਦਾ ਕੀਤਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਉਣ ਲਈ ਅਸੀਂ ਇੱਥੇ ਆਏ ਹਾਂ। ਔਰ ਸਾਡੇ ਨਾਲ ਸਮੂਹ ਜਿਹੜੇ ਅੰਮ੍ਰਿਤਸਰ ਦੇ ਪਾਸਟਰ ਸਾਹਿਬਾਨ ਨੇ, ਉਹ ਸਾਰੇ ਆਏ ਨੇ। ਪੂਰੀ ਮਸੀਹ ਭਾਈਚਾਰੇ 'ਚ ਕਾਫੀ ਰੋਸ਼ ਹੈ ਇਸ ਚੀਜ਼ ਨੂੰ ਲੈ ਕੇ ਵੀ ਆਏ ਦਿਨ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਜਿਹੜੇ ਨੁਮਾਇੰਦੇ ਨੇ, ਸਾਡੇ ਪਾਸਟਰ ਨੇ, ਉਹਨਾਂ ਉੱਤੇ ਜਿਹੜੀ ਹਮਲਾ ਕੀਤਾ ਜਾਂਦਾ, ਕਦੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਵੀ ਸਾਡਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਭਰਾ ਸੀ ਜਿਹਨੂੰ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਹਰ ਮਹੀਨੇ ਅਸੀਂ ਦੇਖਦੇ ਹਾਂ ਵੱਖ-ਵੱਖ ਜਗ੍ਹਾ ਦੇ ਉੱਤੇ ਕਦੀ ਸਾਡੇ ਬਾਈਬਲ ਦੀ ਬੇਅਦਬੀ ਹੁੰਦੀ ਆ, ਕਦੀ ਸਾਡੇ ਲੋਕਾਂ ਨੂੰ ਮਾਰਿਆ ਕੁੱਟਿਆ ਜਾਂਦਾ ਵਾ। ਇਹਨੂੰ ਲੈ ਕੇ ਕਾਫੀ ਸੋਗ ਦੀ ਜਿਹੜੀ ਲਹਿਰ ਹੈਗੀ ਮਸੀਹ ਭਾਈਚਾਰੇ 'ਚ।
ਪੁਲਿਸ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਕੋਈ ਗੱਡੀ ਨੂੰ ਲੈ ਕੇ ਆਪਸ 'ਚ ਝਗੜਾ ਹੋਇਆ ਵਾ, ਉਹਨੂੰ ਪ੍ਰਚਾਰ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਗੱਲ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਗੱਲ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਵੀ ਜਿਹੜਾ ਪਰ ਸਾਡੀ ਕਿਸੇ ਨਾਲ ਕੀ ਦੁਸ਼ਮਣੀ ਆ? ਸਾਡੀ ਤੇ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ। ਸਾਡੇ ਜਿਹੜੇ ਪਾਸਟਰ ਨੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਸ ਜਗ੍ਹਾ ਤੇ ਝਗੜਾ ਹੋਇਆ ਵਾ, ਉਸ ਜਗ੍ਹਾ ਤੇ ਪਾਸਟਰ ਜੀ ਦੀ ਚਰਚ ਹੈਗੀ ਆ, ਉੱਥੇ ਸੰਗਤ ਕਾਫੀ ਵੱਡੀ ਗਿਣਤੀ 'ਚ ਆਉਂਦੀ ਆ ਔਰ ਉਹਨਾਂ ਦੀ ਗੱਡੀਆਂ ਨੂੰ ਲਾਉਣ ਤੋਂ ਪਹਿਲਾਂ ਵੀ ਕਾਫੀ ਵਾਰ ਇਹਨਾਂ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਔਰ ਉਸ ਦਿਨ ਵੀ ਗੱਡੀ ਉੱਥੇ ਲੱਗੀ ਸੀ ਔਰ ਪਾਸਟਰ ਜੀ ਨੇ ਦੱਸਿਆ ਵੀ ਇਹ ਸੰਗਤ ਦੀ ਜਿਹੜੀ ਗੱਡੀ ਆ ਅਸੀਂ ਸਾਈਡ ਤੇ ਕਰ ਲੈਂਦੇ ਹਾਂ, ਮਗਰ ਉਹਨਾਂ ਨੇ ਕੁਛ ਵੀ ਸੁਣਿਆ ਨਹੀਂ, ਗਿਣਿਆ ਨਹੀਂ, ਸਾਡੇ ਪਾਸਟਰ ਜੀ ਨੂੰ ਮਾਰਨਾ ਕੁੱਟਣਾ ਚਾਲੂ ਕਰਤਾ।
ਤੰਗ ਸੀ, ਉਹਦੇ ਕਰਕੇ ਲੜਾਈ ਹੋਈ।
ਔਰ ਜਿਹੜੀ ਇਹ ਲੜਾਈ ਝਗੜਾ ਹੈਗਾ, ਕੋਈ ਜਾਤੀ ਲੜਾਈ ਝਗੜਾ ਨਹੀਂ ਹੈਗਾ, ਇਹ ਜਿਹੜਾ ਸਾਡੇ ਧਰਮ ਦੇ ਕਰਕੇ ਸਾਨੂੰ ਟਾਰਗੇਟ ਕੀਤਾ ਜਾਂਦਾ, ਸਾਨੂੰ ਮਾਰਿਆ ਕੁੱਟਿਆ ਜਾਂਦਾ ਵਾ। ਔਰ ਅਸੀਂ ਸੀਐਮ ਸਾਹਿਬ ਕੋਲ ਮੰਗ ਕਰਦੇ ਹਾਂ ਵੀ ਇੱਦਾਂ ਦੇ ਜਿਹੜੇ ਬੰਦੇ ਆ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਆ ਔਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿੰਨੇ ਕੁ ਜਾਣੇ ਸੀ ਜਿਨ੍ਹਾਂ ਵੱਲੋਂ?
ਜੀ, 6 ਲੋਕ ਹੈਗੇ ਸੀ ਜਿਹੜੇ ਹਥਿਆਰਬੰਦ ਹੈਗੇ ਸੀ, ਜਿਨ੍ਹਾਂ ਨੇ ਹਥਿਆਰਾਂ ਦੇ ਨਾਲ, ਕਿਰਪਾਨਾਂ ਦੇ ਨਾਲ, ਖੰਡਿਆਂ ਦੇ ਨਾਲ ਹਮਲਾ ਕੀਤਾ ਵਾ ਔਰ ਬਹੁਤ ਵੱਡਾ ਨੁਕਸਾਨ ਸਾਡੇ ਮਸੀਹ ਭਾਈਚਾਰੇ ਦਾ ਕੀਤਾ।
ਸੀਸੀਟੀਵੀ ਵੀਡੀਓ ਕੋਈ ਆਈ ਜੀ?
ਸਭ ਕੁਝ ਹੈਗਾ ਜੀ, ਅਸੀਂ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ, ਪ੍ਰਸ਼ਾਸਨ ਨਾਲ ਗੱਲ ਵੀ ਹੋਈ ਆ। ਮੈਨੂੰ ਸੀਪੀ ਸਾਹਿਬ ਦੇ ਨਾਲ ਰਾਤੀ ਗੱਲ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਬੰਦਿਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਾਂਗੇ।
ਕੋਈ ਗ੍ਰਿਫਤਾਰੀ ਹੋਈ ਹੈ ਜੀ?
ਉਹ ਹੁਣ ਅਸੀਂ ਜਾ ਰਹੇ ਹਾਂ ਅੰਦਰ ਸੀਪੀ ਸਾਹਿਬ ਨੂੰ ਮਿਲਣ ਦੇ ਲਈ, ਉਹਨਾਂ ਨੂੰ ਮਿਲ ਕੇ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਆਪ ਜੀ ਨੂੰ ਦੱਸ ਸਕਦੇ ਹਾਂ। ਜੈ ਮਸੀਹ।
ਆਓ।
ਧੰਨਵਾਦ।
ਆਪਣਾ ਥੱਲੇ ਰੱਖ ਕੇ ਕਰਿਓ, ਹੋਰ ਨਾ ਮੈਨੂੰ ਭੇਜਿਓ।
ਇਹ ਸਾਰੇ ਸਟਾਫ ਸਿੰਗਰ ਇਕੱਠੇ ਨੇ ਕੋਈ ਇੱਕ ਮਿੰਟ ਜੀ ਸਰ, ਰਿਕਾਰਡਿੰਗ ਆਪਣਾ ਨਾਮ ਔਰ ਡੈਜ਼ਿਗਨੇਸ਼ਨ ਦੱਸ ਕੇ ਅੱਜ ਤੁਸੀਂ ਸੀਪੀ ਸਾਹਿਬ ਨੂੰ ਮਿਲੇ ਹੋ, ਕੀ ਵਿਸ਼ਵਾਸ ਦਵਾਇਆ ਗਿਆ, ਕੀ ਮੰਗ?
ਮੇਰਾ ਨਾਮ ਡਾਕਟਰ ਲੂਕਸ ਮਸੀਹ ਆ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜਨਰਲ ਸੈਕਟਰੀ ਹਾਂ ਮੈਂ ਪੰਜਾਬ ਦਾ। ਬੜੇ ਦੁਖੀ ਹਿਰਦੇ ਦੇ ਨਾਲ ਆਪਣੀ ਕੌਮ ਨੂੰ ਸੰਬੋਧਨ ਕਰਦੇ ਹਾਂ ਕਿ ਬੀਤੇ ਸਮੇਂ ਦੇ ਵਿੱਚ ਜੋ ਕੱਲ੍ਹ ਦਾ ਦਿਨ ਬੀਤਿਆ, ਸਾਡੇ ਇੱਕ ਪਾਸਟਰ ਨੇ ਨਿਊ ਅੰਮ੍ਰਿਤਸਰ ਮੰਦਰ ਵਾਲੀ ਗਲੀ ਦੇ ਵਿੱਚ ਉਹਨਾਂ ਦੀ ਰਿਹਾਇਸ਼ ਆ ਔਰ ਬੜਾ ਨੇਕ ਦਿਲ ਇਨਸਾਨ ਔਰ ਲੋਕਾਂ ਨੂੰ ਨੇਕ ਰਾਹ 'ਤੇ ਪਾਉਣ ਵਾਲੇ ਸਾਡੇ ਉਹ ਪਾਸਟਰ ਨੇ। ਬੀਤੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਹਮੇਸ਼ਾ ਹੀ ਇਹ ਨਿਹੰਗ ਸਿੰਘ ਪਰਿਵਾਰਾਂ ਵੱਲੋਂ ਜਿਹੜਾ ਸੀਗਾ ਉਹਨਾਂ ਨੂੰ ਇੱਕ ਟਾਰਗੇਟ ਬਣਾਇਆ ਜਾਂਦਾ ਸੀਗਾ ਔਰ ਉਹਨਾਂ ਨੇ ਮੌਕਾ ਵੇਖਿਆ ਕਿ ਉਸ ਵੇਲੇ ਇਕੱਲੇ ਆ ਔਰ ਜਦੋਂ ਲੰਘਣ ਲੱਗੇ ਉਹਨਾਂ ਦੇ ਕੋਲੋਂ ਔਰ ਜੋ ਉਹਨਾਂ ਦੇ ਦੱਸਣ ਦੀ ਹਾਲਾਤ ਨੇ ਕਿ ਗੱਡੀ ਖੜ੍ਹੀ ਸੀਗੀ, ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਕਿ ਤੁਸੀਂ ਆਪਣੀ ਗੱਡੀ ਜਿਹੜੀ ਆ ਸਾਈਡ 'ਤੇ ਕਰ ਲਓ ਅਤੇ ਅਸੀਂ ਲੰਘ ਜਾਈਏ, ਪਰ ਉਹਨਾਂ ਨੇ ਆਓ ਨਹੀਂ ਵੇਖਿਆ ਤਾਓ ਨਹੀਂ ਵੇਖਿਆ ਔਰ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਔਰ ਉਹਨਾਂ ਦਾ ਭਰਾ ਆਇਆ, ਉਹਦੇ 'ਤੇ ਵੀ ਹਮਲਾ ਕਰ ਦਿੱਤਾ। ਬਹੁਤ ਜ਼ਿਆਦਾ ਗੰਭੀਰ ਉਹਨਾਂ ਨੂੰ ਸੱਟਾਂ ਲੱਗੀਆਂ ਔਰ ਸਿਵਲ ਹਸਪੀਟਲ ਤੋਂ ਉਹਨਾਂ ਨੂੰ ਜਿਹੜਾ ਵਾ CMC ਲੁਧਿਆਣੇ ਵਿਖੇ ਰੈਫਰ ਕੀਤਾ ਗਿਆ। ਔਰ ਬੜੀ ਇਹ ਮੰਦਭਾਗੀ ਘਟਨਾ ਵਾ ਕਿ ਦੋ ਧਾਰਮਿਕ ਜਥੇਬੰਦੀਆਂ ਦੇ ਆਗੂ ਜਿਹੜੇ ਹੈ, ਸਾਡੇ ਵੱਲੋਂ, ਸਾਡੇ ਪਾਸਟਰ ਵੱਲੋਂ ਕੋਈ ਇੱਦਾਂ ਦੀ ਜਿਹੜੀ ਆ ਗਤੀਵਿਧੀ ਨਹੀਂ ਕੀਤੀ ਗਈ ਕਿ ਜਿਹਦੇ ਵਿੱਚ ਕੋਈ ਕਿਸੇ ਦਾ ਨੁਕਸਾਨ ਹੋਵੇ, ਜਾਂ ਸਾਡੇ ਧਰਮ ਵੱਲੋਂ ਵੀ ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਜਾਂਦੀ ਵੀ ਅਸੀਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਈਏ ਜਾਂ ਕਿਸੇ ਦੇ ਪ੍ਰਤੀ ਕੋਈ ਮਾੜਾ ਬੋਲੀਏ। ਨਿੱਤ ਸਾਡੇ ਧਰਮ ਨੂੰ, ਸਾਡੇ ਪਾਸਟਰਾਂ ਨੂੰ ਜਿਹੜਾ ਉਹ ਟਾਰਗੇਟ ਕੀਤਾ ਜਾਂਦਾ। ਔਰ ਇਹ ਜਿਹੜੇ ਨਿਹੰਗ ਬਾਣੇ ਦੇ ਵਿੱਚ ਸ਼ਰਾਰਤੀ ਅਨਸਰ, ਇਹਨਾਂ ਨੂੰ ਮੈਂ ਕਹਾਂਗਾ ਕਿ ਇਹ ਸਮਾਜ ਦੇ ਵਿੱਚ ਕਦੀ ਵੀ ਏਕਤਾ ਨਹੀਂ ਪੈਦਾ ਕਰਨ ਵਾਲੇ ਜਾਂ ਕੋਈ ਸਾਂਝ ਨਹੀਂ ਬਣਾਉਣ ਵਾਲੇ। ਇਹਨਾਂ ਨੇ ਆਓ ਨਹੀਂ ਵੇਖਿਆ ਤਾਓ ਨਹੀਂ ਵੇਖਿਆ, ਜੋ ਇਹਨਾਂ ਦੇ ਗੁਰੂਆਂ ਨੇ ਸ਼ਸਤਰ ਇਹਨਾਂ ਨੂੰ ਦਿੱਤੇ, ਇਹਨਾਂ ਨੇ ਕੱਢੇ ਅਤੇ ਉਹਦੇ ਨਾਲ ਇੱਕ ਜਿਹੜਾ ਬੇਦੋਸ਼, ਯਾਨੀ ਕਿ ਜਿਹਦੇ ਕੋਲ ਕੁਛ ਵੀ ਨਹੀਂਗਾ, ਉਹਦੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕਰ ਦੇਣਾ, ਇਹ ਕੋਈ ਚੰਗੀ ਗੱਲ ਨਹੀਂ। ਜੇ ਸਾਡੇ ਧਰਮ ਨੂੰ ਇਹ ਸਮਝਿਆ ਜਾਂਦਾ ਕਿ ਇਹ ਪਿਆਰ ਦੇ ਪੁਜਾਰੀ ਨੇ, ਨੇਕ ਨੇ, ਇਹ ਸਮਾਜ ਨੂੰ ਸੁਧਾਰਨ ਵਾਲੇ ਕੰਮ ਕਰਦੇ ਆ, ਔਰ ਇਹਨਾਂ ਨੂੰ ਤਾੜਨਾ ਵੀ ਦਿੱਤੀ ਜਾਂਦੀ ਆ ਕਿ ਜੇ ਤੁਸੀਂ ਸਮਝਦੇ ਹੋ ਵੀ ਇਹਨਾਂ ਦੇ ਪਿੱਛੇ ਕੋਈ ਨਹੀਂ ਹੈਗਾ, ਇਹਨਾਂ ਦੇ ਪਿੱਛੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਹੈਗੀ ਆ, ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਹੈਗੇ ਆ ਔਰ ਅੰਕੁਰ ਨਰੂਲਾ ਮਿਨਿਸਟਰੀ ਪਿੱਛੇ ਖੜੀ ਆ। ਜੇ ਕਿਸੇ ਵੀ ਪਾਸਟਰ ਤੇ ਸਾਡੇ ਤੇ ਆਂਚ ਆਏਗੀ ਤੇ ਉਹਦਾ ਅਸੀਂ ਗਿਣ ਗਿਣ ਕੇ ਉਹਦਾ ਬਦਲਾ ਲਵਾਂਗੇ, ਉਹਦੇ ਪਿੱਛੇ ਖੜੇ ਆ। ਕਾਨੂੰਨੀ ਕਾਰਵਾਈ ਦੇ ਵਿੱਚ ਵੀ ਅਸੀਂ ਪਿਛਾਂਹ ਨਹੀਂ ਹਟਣ ਵਾਲੇ। ਸੋ ਜੇ ਕੋਈ ਹੋਰ ਵੀ ਕਿਸੇ ਦੇ ਮਨ ਦੇ ਵਿੱਚ ਰੰਜਿਸ਼ ਹੈਗੀ ਆ ਤੇ ਉਹ ਇਹ ਸਮਝ ਲਵੇ ਕਿ ਪਿੱਛੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਖੜੀ ਆ।